ਹਾਂਜੀ ਪਿਆਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਨਵੀਂ ਵੀਡੀਓ, ਨਵੇਂ ਬਲੌਗ ਦੇ ਵਿੱਚ। ਆਹ ਦੋਸਤੋ, ਪੰਜ ਸੱਤ ਬੂਟੇ ਜਿਹੇ ਰਹਿ ਗਏ ਸੀ, ਸੋਚਿਆ ਆਪਾਂ ਇਹਨੂੰ ਵੀ ਲਾ ਦਈਏ। ਕੱਲ੍ਹ ਮੀਂਹ ਨੇ ਘੇਰ ਲਿਆ ਸੀ, ਇਸ ਕਰਕੇ ਬੂਟੇ ਲੱਗ ਨਹੀਂ ਸਕੇ ਸਾਰੇ। ਅੱਜ ਟਾਈਮ ਕੱਢ ਕੇ ਆਪਾਂ ਇਹਨਾਂ ਨੂੰ ਲਾਉਣ ਚੱਲੇ ਹਾਂ। ਇਹ ਨਵਾਂ ਟੋਆ ਪੱਟ ਕੇ ਲਾਇਆ ਸੀਗਾ। ਇੱਥੇ ਆਪਾਂ ਬੂਟਾ ਲਾ ਕੇ ਮਿੱਟੀ ਦਿੱਤੀ ਆ ਦੱਬ ਹੌਲੀ ਹੌਲੀ। ਇਹ ਮਿੱਟੀ ਜਿਹੜੀ ਬਚੀ ਸੀ, ਆਪਾਂ ਕੱਢੀ ਸੀ, ਇਹ ਆਪਾਂ ਬਣਾਤੀ ਵੱਟ। ਉਧਰੋਂ ਥੋੜ੍ਹਾ ਉੱਚਾ ਸੀ, ਪਾਣੀ ਇੱਧਰ ਆਉਂਦਾ ਨਹੀਂ ਸੀ, ਇਸ ਕਰਕੇ ਆਪਾਂ ਥੋੜ੍ਹਾ ਪੱਧਰੀ ਕਰਕੇ ਨੀਵਾਂ ਕਰਤਾ। ਅਤੇ ਆਹ ਬੂਟੇ ਉਰੇ ਬੂਟਾ ਲੱਗਿਆ ਹੋਇਆ ਸੀ, ਉਰੇ ਗਿਆ ਸੀ ਮੱਚ। ਆਪਾਂ ਇਹ 'ਚ ਜੋ ਦੇਖਿਆ, ਪਾਣੀ ਬਹੁਤ ਖੜ੍ਹਿਆ ਸੀਗਾ। ਫਿਰ ਪਾਣੀ ਆਪਾਂ ਭਰ ਭਰ ਕੇ ਬਾਲਟੀਆਂ ਪ੍ਰੀਤ ਨੂੰ ਦੇਤੀਆਂ। ਪ੍ਰੀਤ ਨਵਾਂ ਬੂਟਾ ਲਾ ਕੇ ਆਇਆ ਸੀ ਕਦੋਂ ਦਾ, ਉਹ 'ਚ ਪਾ ਪਾ ਕੇ ਆਇਆ। ਤਿੰਨ ਬਾਲਟੀਆਂ ਨਿਕਲੀਆਂ ਸੀ, ਤਿੰਨ ਪਾ ਕੇ ਆਇਆ। ਆਹ ਦੂਜੀ ਬਾਲਟੀ ਆ, ਦੂਜੀ ਬਾਲਟੀ ਇਹ ਫਿਰ ਹੁਣ ਲੈ ਗਿਆ। ਹੁਣ ਤੀਜੀ ਬਾਲਟੀ ਦੇ ਦੇਖਿਓ ਅਸੀਂ ਕਿਵੇਂ ਬਾਲਟੀ ਪਾਉਂਦੇ ਹਾਂ, ਪਾਣੀ ਪਾਉਂਦੇ ਹਾਂ ਬਾਲਟੀ ਦੇ ਵਿੱਚ। ਬੁੱਕਾਂ ਨਾਲ ਪੂਰਾ ਆਇਆ ਨਹੀਂ, ਇਸ ਕਰਕੇ ਅਸੀਂ ਦੇਖਿਆ ਵੀ ਕੁਛ ਨਿੱਕ ਮਿਲ ਜੇ, ਬੋਤਲ ਬਾਤਲ ਮਿਲ ਜੇ, ਪਰ ਬੋਤਲ ਆਪਾਂ ਨੂੰ ਮਿਲੀ ਨਹੀਂ, ਲਿਫਾਫੇ ਆਪਾਂ ਨੂੰ ਮਿਲ ਗਿਆ। ਆਹ ਦੇਖੋ, ਆਹ ਆਪਾਂ ਨੂੰ ਲਿਫਾਫਾ ਮਿਲ ਗਿਆ। ਇਹ ਤਾਂ ਹਰੇਕ ਕਿਤੇ ਮਿਲਦਾ, ਗਲੀ ਮੁਹੱਲੇ 'ਚ ਕਿਤੇ ਮਰਜ਼ੀ ਵਗ ਜਾਓ, ਬੁਢਲਾਡੇ 'ਚ ਹਰੇਕ ਕਿਤੇ ਮਿਲਦਾ। ਇਹਨਾਂ ਦੇ ਗੰਦ ਆ। ਦੋਸਤੋ, ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਲਿਫਾਫਿਆਂ 'ਚ ਨਾ ਲੈ ਕੇ ਆਇਆ ਕਰੋ ਸੌਦਾ, ਆਪਣਾ ਝੋਲਾ ਲੈ ਜਾਇਆ ਕਰੋ ਘਰੋਂ। ਜੇ ਆਪਣਾ ਝੋਲਾ ਨਹੀਂ ਲੈ ਕੇ ਆਉਣਾ, ਲਿਫਾਫਾ ਹੀ ਲੈ ਕੇ ਆਉਣਾ, ਆਪਣੀ ਮਜਬੂਰੀ ਆ, ਤਾਂ ਕਿਰਪਾ ਕਰਕੇ ਮੇਰੀ ਬੇਨਤੀ ਆ, ਲਿਫਾਫੇ ਨੂੰ ਇੱਦਾਂ ਨਾ ਸੁੱਟਿਆ ਕਰੋ। ਘਰੋਂ ਇੱਕ ਡੱਬੀ ਲਿਆਇਆ ਕਰੋ ਮਾਚਿਸ, ਤਾਂ ਜਿੱਥੇ ਤੁਸੀਂ ਡੇਗਦੇ ਹੋ ਕੂੜੇ 'ਚ, ਉੱਥੇ ਅੱਗ ਲਾ ਦਿਓ ਉਹਨੂੰ। ਤੁਹਾਡੇ ਅੱਗ ਲਾਉਣ ਨਾਲ ਦੋ ਲਿਫਾਫੇ ਹੋਰ ਮੱਚਣਗੇ। ਜੇ ਸਾਰਾ ਬੁਢਲਾਡਾ ਇੱਦਾਂ ਹੀ ਆਪਣੇ ਮਗਰ ਕਰਨ ਲੱਗਿਆ ਤਾਂ ਆਪਾਂ ਨੂੰ ਬੁਢਲਾਡੇ 'ਚ ਕਿਤੇ ਵੀ ਕੂੜਾ ਮਿਲਣਾ ਨਹੀਂ। ਤਾਂ ਜੋ ਦੋਸਤੋ, ਮੇਰੀ ਛੋਟੀ ਜਿਹੀ ਬੇਨਤੀ ਆ ਤੁਹਾਡੇ ਚਰਨਾਂ 'ਚ, ਇਹ ਜ਼ਰੂਰ ਕਬੂਲ ਕਰਿਓ। ਅਤੇ ਆਹ ਤੀਜਾ ਬੂਟਾ, ਉਰੇ ਹੋਰ ਕੋਈ ਥਾਂ ਹੈ ਨਹੀਂ ਸੀ, ਕਿਉਂਕਿ ਆਪਣੇ ਕੋਲ ਕੋਈ ਵੀ ਬੂਟਾ ਮੱਚਿਆ ਨਹੀਂ ਸੀ, ਸਿਰਫ ਦੋ ਤਿੰਨ ਬੂਟੇ ਮੱਚੇ ਸੀ, ਉਹਦੀ ਥਾਂ 'ਤੇ ਆਪਾਂ ਬੂਟੇ ਲਾਤੇ ਸੀ। ਆਹ ਫਿਰ ਨਵਾਂ ਟੋਆ ਪੱਟਿਆ, ਖੁਰਪੀ ਦੀ ਮਦਦ ਨਾਲ ਨਵਾਂ ਟੋਆ ਪੱਟਿਆ, ਤਾਂ ਉਰੇ ਕਦਮ ਦਾ ਬੂਟਾ ਲਾਉਣ ਲੱਗਿਆ ਪਾਰਕ ਦੀ ਅਤੇ ਡੱਗੀ ਦੇ ਵਿਚਾਲੇ ਸਾਈਡ, ਪਾਰਕ ਦੇ ਨਾਲ ਨਾਲ ਨਵਾਂ ਟੋਆ ਪੱਟ ਕੇ ਆਹ ਦੇਖੋ ਕਦਮ ਦਾ, ਅਤੇ ਉਰੇ ਲੱਗਿਆ ਬੂਟਾ ਲਾਉਣ। ਆਪਾਂ ਪੇਪਰ ਆ ਪਾੜਤਾ ਅਤੇ ਪੇਪਰ ਆਪਾਂ ਉਰੇ ਕ- ਕਦੇ ਵੀ ਲਿਫਾਫਾ ਕਦੇ ਵੀ ਆਪਾਂ ਗੌਰ ਕਰ ਲਓ, ਲਿਫਾਫਾ ਕਦੇ ਵੀ ਆਪਾਂ ਐਂ ਨਹੀਂ ਡੇਗਦੇ, ਇਹ ਸਿਰਫ ਨਾਲ ਚੱਕ ਕੇ ਲੈ ਕੇ ਜਾਂਦੇ ਹਾਂ, ਤਾਂ ਜੋ ਉੱਥੇ ਡੇਗਦੇ ਹਾਂ।
ਇਹ ਵੀ ਉਤਸ਼ਾਹਿਤ ਹੋ ਸਕਣ, ਇਹ ਵੀ ਕੁਝ ਸਿੱਖ ਸਕਣ। ਇਸ ਕਰਕੇ ਆਪਾਂ ਬੱਚਿਆਂ ਨੂੰ ਨਾਲ ਲੈ ਕੇ ਆਏ ਸੀ, ਕਿਉਂਕਿ ਬੱਚਾ ਕੋਰਾ ਕਾਗਜ਼ ਹੁੰਦਾ, ਇਹਦੇ ਉੱਤੇ ਕੁਛ ਮਰਜ਼ੀ ਲਿਖ ਦਿਓ, ਉਹੀ ਪੱਕਾ ਹੋ ਜਾਂਦਾ।
ਜਿੱਥੇ ਕੂੜਾ ਪਿਆ ਹੁੰਦਾ ਉੱਥੇ ਵੀ ਤਾਂ ਡਿੱਗਣਾ, ਕਿਉਂਕਿ ਮੈਂ ਅੱਗ ਲਾਉਣਾ ਹੁੰਦਾ ਹਮੇਸ਼ਾ।
ਬੱਚੇ ਹੁਣ ਆਪਾਂ ਨੂੰ ਵੱਡਿਆਂ ਨੂੰ ਦੇਖਣਗੇ, ਆਪਾਂ ਵੀ ਕਿਸੇ ਵੀਰ ਭਾਈ ਨੂੰ ਦੇਖਿਆ ਸੀ ਤਾਂ ਆਪਣਾ ਮਨ ਉਤਸ਼ਾਹਿਤ ਹੋਇਆ ਸੀਗਾ ਬੂਟੇ ਲਾਉਣ ਪ੍ਰਤੀ, ਵਾਤਾਵਰਨ ਪ੍ਰਤੀ।
ਜੇ ਲਿਫਾਫੇ ਅੱਗ ਲੱਗ ਜਾਣ। ਇੰਨੀ ਛੋਟੀ ਜਿਹੀ ਬੇਨਤੀ।
ਅਤੇ ਇਹ ਵੀ।